ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਾਰੀ ਬਿਧ ਹੋਤੀ ਮੇਰੇ ਸਤਿਗੁਰ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ।
ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਹਰਣਾ ਦੂਬਲਾ ਇਉ ਹਰੀਆਰਾ ਤਾਲ, ਲਾਖ ਅਹੇਰੀ ਏਕ ਜੀਉ ਕੇਤਾ ਬੰਚੋ ਕਾਲ। ਹਰਣਾ ਕਹਿੰਦੇ ਆ ਹਰਣ ਨੂੰ, ਦੂਬਲਾ ਕਹਿੰਦੇ ਆ ਜਿਹੜਾ ਕਮਜ਼ੋਰ ਹੋਵੇ। ਸਤਿਗੁਰਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜੋ ਸੰਦੇਸ਼ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜਗਤ ਦੇ ਅੰਦਰ ਰੱਬ ਨੇ ਇਹ ਕਾਇਨਾਤ ਬਣਾਈ ਹੈ। ਪੱਬਰ ਤੂੰ ਹਰਿਆਵਲਾ ਕਬਲਾ ਕੰਚਨ ਬਨ ਕਹਿ ਦੋ ਖੜਿਆ ਸੜਿਓ ਕਾਲੀ ਹੋਈ ਆ ਦਿਹੋਰੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਹੱਪਣ ਫੁੱਲਾਂ ਦਾ ਵੇਖਿਆ ਤਾਂ ਉਹਨਾਂ ਨੇ ਸਵਾਲ ਕੀਤਾ ਸੀ, ਬੜੀ ਸੁਗੰਧੀ ਆ ਰਹੀ ਹੈ, ਬੜੀ ਮਹਿਕ ਆ ਰਹੀ ਹੈ। ਤਾਂ ਜਦੋਂ ਦੂਜੀ ਵਾਪਸ ਆਏ, ਉਹਨਾਂ ਦਾ ਸੁਹੱਪਣ ਵੇਖਿਓ, ਜਿਹੜੇ ਨੇ ਤਲਾਬ ਦੇ ਵਿੱਚੋਂ ਸੁਹੱਪਣ ਆਉਂਦਾ ਸੀ, ਸੀਤਲਤਾ ਠੰਡਕ ਮਿਲਦੀ ਸੀ, ਪਰ ਉਹ ਹੁਣ ਨਹੀਂ ਹੈ। ਜਿਲਬ ਲੱਗੀ ਹੈ, ਪਾਣੀ ਦੇ ਵਿੱਚ ਬਦਬੂ ਆਉਂਦੀ ਹੈ, ਫੁੱਲ ਵੀ ਸੜੇ ਨੇ, ਫੁੱਲਾਂ ਦੇ ਬੂਟੇ ਵੀ ਸੜੇ ਨੇ। ਪੱਬਰ ਤੂੰ ਹਰੀਆਵਲਾ, ਕਿ ਤੂੰ ਹਰਿਆਵਲ ਸੀ ਬੜਾ, ਇਹ ਤਲਾਬ, ਇਹ ਸਰੋਵਰ ਬੜਾ ਸੁਗੰਧੀ ਸੀ ਤੇਰੇ ਅੰਦਰ। ਪਰ ਉਹ ਕਹਿੰਦਾ ਕਹਿ ਦੋਖੜੈ ਸੜੇ ਕਾਲੀ ਹੋਈ ਆ ਦਿਉਰੀ। ਉਹ ਕਹਿੰਦਾ ਮੇਰਾ ਜਿਹੜਾ ਸੰਬੰਧ ਸੀ ਸੁਹੱਪਣ ਦਾ, ਸੁਗੰਧੀ ਦਾ, ਮੇਰੇ ਸੋਹਣੇ ਦਿਸਣ ਦਾ, ਮੈਂ ਆਪਣੇ ਮੂਲ ਨਾਲ ਟੁੱਟ ਗਿਆ। ਪਾਣੀ ਪੈਂਦਾ ਸੀ ਅਤੇ ਇੱਧਰੋਂ ਨਿਕਲਦਾ ਸੀ, ਤਾਂ ਇਹਦੇ ਕਰਕੇ ਮੇਰਾ ਮੂਲ ਆਪਣੇ ਨਾਲ ਜੁੜਿਆ ਸੀ। ਜਿਉਂ ਹੀ ਮੂਲ ਟੁੱਟ ਗਿਆ, ਪਾਣੀ ਬਹੁਤਾ ਚਿਰ ਨਹੀਂ ਰਹਿ ਸਕਦਾ। ਖੜ੍ਹਿਆ ਖੜ੍ਹਿਆ ਜਿਲਬ ਲੱਗੇਗੀ, ਉਹਦੇ ਵਿੱਚੋਂ ਬਦਬੂ ਆਵੇਗੀ। ਤਾਂ ਇੱਦਾਂ ਹੀ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਵੀ ਪਰਮਾਤਮਾ ਦਾ ਰੰਗ ਨੇ। ਤਾਂ ਹੁਣ ਉਹ ਜਿਹੜੇ ਇੱਕ ਸ਼ਬਦ ਸੀ, ਹੁਣ ਕਬੀਰ ਜੀ ਦੀ ਉਹ ਉਹ ਸ਼ਬਦ ਨੂੰ ਖੋਲ੍ਹਦੇ ਪਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਇਹ ਕਹਿੰਦੇ ਨੇ ਕਿ ਜਿਹੜਾ ਤੂੰ ਹੈ, ਇਨਸਾਨ ਦੀ ਗੱਲ ਕਰਦੇ ਨੇ, ਤੂੰ ਹਰਨ ਹੈ ਅਤੇ ਇੱਥੇ ਹਰਨ ਦੀ ਕੋਈ ਔਕਾਤ ਨਹੀਂ ਹੈ। ਜੰਗਲ ਦੇ ਵਿੱਚ ਗਿਆ, ਜਾਨਵਰਾਂ ਦੇ ਵੱਸ ਪੈ ਗਿਆ, ਇਹ ਸੰਸਾਰ 'ਤੇ ਆਇਆ, ਦੁਨੀਆ 'ਤੇ ਆਇਆ, ਦੁਨੀਆ ਦੇ ਵੱਸ ਪੈ ਗਿਆ। ਕਿਸੇ ਨੇ ਖੱਲ ਲਾਈ, ਕਿਸੇ ਨੇ ਉਹਨੂੰ ਭੋਜਨ ਬਣਾਇਆ, ਚਾਰੇ ਪਾਸੇ ਸ਼ਿਕਾਰੀ ਨੇ ਇਹਦੇ। ਇਹ ਹਰਿਆਰਾ ਤਾਲ, ਕਿ ਇਹ ਜਿਹੜਾ ਤਾਲ ਹੈ ਹਰਿਆਰਾ, ਹਰਿਆਰਾ ਕਹਿੰਦੇ ਨੇ ਸ਼ਹਿਰ, ਇਹ ਜਗਤ। ਰੱਬ ਨੇ ਸੁਹੱਪਣ ਦਿੱਤਾ ਕਿ ਸਾਰਿਆਂ ਨੂੰ ਆਪੋ ਆਪਣਾ ਸੁਹੱਪਣ ਹੈ। ਕੀੜੀ ਦਾ ਆਪਣਾ ਹੈ, ਹਾਥੀ ਦਾ ਆਪਣਾ ਹੈ, ਪੰਛੀਆਂ ਦਾ ਆਪਣਾ ਹੈ, ਪਤਾਲ ਦੇ ਵਿੱਚ ਰਹਿੰਦੇ ਨੇ ਜਿਹੜੇ ਉਹਨਾਂ ਦਾ ਆਪਣਾ ਹੈ। ਰੱਬ ਨੇ ਸਾਨੂੰ ਜੋਨ ਦਿੱਤੀ ਹੈ, ਜੋਨੀ ਦਿੱਤੀ ਹੈ। ਸਫਲੀ ਸਿਰਫ ਮਨੁੱਖਾਂ ਦੇ ਹੀ ਹੈ, ਜੋ ਇਹ ਕਰ ਸਕਦਾ ਤਾਂ, ਬਾਕੀ ਤਾਂ ਇਹ ਸਾਰੇ ਭੋਗਦੇ ਪਏ ਨੇ। ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਇਹਨੇ ਜਨਮਾਂ ਜਨਮਾਂਤਰਾਂ ਦੇ ਵਿੱਚ ਭਵਾਉਂਦਾ ਆ। ਗੁਰੂ ਤੇਗ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਇਹ ਦੁਨੀਆ 'ਤੇ ਆਇਆ ਜਦੋਂ ਕਈ ਕਈ ਜਨਮ ਹੈਵਰ ਬਿਰਖ ਜੋਇਓ, ਕਈ ਜਨਮ ਸਰਪ, ਕਈ ਜੋਨੀਆਂ, ਇਹ ਨਿਖਿਤ ਜੋਨੀਆਂ ਦੀ ਜਿਹੜਾ ਭੋਗ ਕੇ ਆਇਆ। ਕੀ ਕੀ ਭੋਗਿਆ ਸਤਿਗੁਰਾਂ ਨੇ ਸਿਰਫ ਇਹ ਬਿਆਨ ਕੀਤਾ ਕਿ ਆਹ ਜੋਨੀਆਂ ਤੂੰ ਭੋਗ ਕੇ ਆਇਆ ਚੁਰਾਸੀ ਲੱਖ ਜੋਨ ਦੇ ਵਿੱਚ। ਪਰ ਜੇ ਉਹਨਾਂ ਨੂੰ ਕਹੇ ਤੈਨੂੰ ਮੁਕਤ ਕੀਤਾ ਜਾਵੇਗਾ ਤਾਂ ਤੈਨੂੰ ਹੁਣ ਮੁਕਤੀ ਦੇ, ਕੋਈ ਨਹੀਂ ਮਰਦਾ। ਕੀੜੀ ਵੀ ਆਪਣੀ ਜਾਨ ਬਚਾਉਂਦੀ ਹੈ ਕਿ ਜਿੱਥੇ ਤੱਕ ਆਪਣੀ ਜਾਨ ਬਚਾਈ ਜਾਵੇ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਿਹੜਾ ਸੰਦੇਸ਼ ਹੈ, ਕਬੀਰ ਜੀ ਕਹਿੰਦੇ ਨੇ ਕਿ ਚਾਰੇ ਪਾਸੇ ਇਹਦੇ ਰਾਜਾ ਪਰਜਾ ਸਮ ਕਰ ਮਾਰੈ ਐਸੋ ਕਾਲ ਬਲੀ। ਜਿਹੜਾ ਪਰਮਾਤਮਾ ਬਲੀ ਹੈ, ਸਾਰਿਆਂ ਨੂੰ ਇੱਕੋ ਜਿਹਾ ਰੱਖਣ ਵਾਲਾ। ਪਰ ਬਦਕਿਸਮਤੀ ਦੁਨੀਆ 'ਤੇ ਆਇਆ, ਦੁਨੀਆ 'ਤੇ ਇਹਨੇ ਬੈਰੀ ਤਾਂ ਬਣਾਉਣੀ ਸੀ, ਕਿਉਂਕਿ ਇਹਨੇ ਗਲਤ ਬੋਲਣਾ, ਗਲਤ ਕਰਮ ਕਰਨੇ ਨੇ। ਇਹਨੇ ਕਿਸੇ ਦੀ ਗਰਾਹੀ ਮੂੰਹ ਦੇ ਵਿੱਚ ਕੱਢ ਕੇ ਆਪਣੇ ਦੇ ਵਿੱਚ ਪਾਉਂਦਾ, ਕਿਸੇ ਦੀ ਕਿਰਤ ਉਜਾੜ ਕੇ ਆਪਣੀ ਕਿਰਤ ਨੂੰ ਕਿ ਮੈਂ ਹੋਰ ਇਹਦਾ ਵਾਧਾ ਕਰਾਂ ਕਿਰਤ ਦਾ। ਤਾਂ ਇੱਦਾਂ ਇਹਨੇ ਦੁਸ਼ਮਣੀ ਨੇ ਇਹਦੇ। ਪਰ ਇੱਥੇ ਜੋ ਕਬੀਰ ਜੀ ਕਹਿੰਦੇ ਨੇ ਹਰਨਾ ਦੂਬਲਾ, ਹਰਨ ਜਿਹੜਾ ਕੁਝ ਨਹੀਂ ਕਰ ਸਕਦਾ, ਸਿਰਫ ਉਹਦੇ ਕੋਲ ਭੱਜ ਦੌੜ ਹੁੰਦੀ ਹੈ ਅਤੇ ਉਹਦੀ ਰਫਤਾਰ ਸ਼ੇਰ ਨਾਲੋਂ ਜ਼ਿਆਦਾ ਹੁੰਦੀ ਹੈ। ਪਰ ਜਦੋਂ ਮੌਤ ਨੂੰ ਵੇਖਦਾ, ਸ਼ੇਰ ਨੂੰ ਵੇਖਦਾ, ਕਿਉਂਕਿ ਇੱਕ ਦੀ ਵਰ ਬਿਰਤੀ ਹੁੰਦੀ ਹੈ ਭਜਾਉਣ ਦੇ, ਭੱਜਣ ਦੇ ਵਿੱਚ, ਅਤੇ ਇੱਕ ਦੀ ਬਿਰਤੀ ਹੁੰਦੀ ਹੈ ਝਪੱਟ ਮਾਰਨ ਦੇ ਵਿੱਚ, ਮੈਨੂੰ ਖਾਵਾਂ। ਉਹ ਨਹੀਂ ਵੇਖਦਾ ਉਹਨੂੰ, ਸ਼ੇਰ ਨਹੀਂ ਵੇਖਦਾ ਉਹਨੂੰ, ਜਦੋਂ ਮਾਰਦਾ ਉਹਨੂੰ ਨੱਪਦਾ ਕਿ ਇਹਦੇ ਚੱਕ ਕਿੱਥੇ ਮਾਰਨੀ ਹੈ, ਕਿਵੇਂ ਕਰਨਾ, ਬਸ ਉਹ ਤਾਂ ਦਬੋਚਣ ਦੀ ਗੱਲ ਕਰਦਾ, ਨਾਲ ਦੀ ਨਾਲ ਵੇਖਦਾ, ਦਬੋਚ ਲੈਂਦਾ। ਤਾਂ ਹੁਣ ਕਬੀਰ ਜੀ ਕਹਿੰਦੇ ਨੇ ਉਹ ਰੱਬ ਨੇ ਬਣਾਇਆ, ਹਰਨ ਵੀ ਰੱਬ ਨੇ ਬਣਾਇਆ, ਸ਼ੇਰ ਵੀ ਰੱਬ ਨੇ ਬਣਾਇਆ, ਉਹ ਤਾਂ ਉਹਨਾਂ ਦੀ ਫਿਤਰਤ ਇੱਦਾਂ ਦੀ ਹੈ, ਪਰ ਇਨਸਾਨ ਦੀ ਫਿਤਰਤ ਇੱਦਾਂ ਦੀ ਨਹੀਂ ਹੈ। ਲਾਖ ਅਹੇਰੀ ਏਕ ਜੀਉ। ਇਨਸਾਨ ਜਿਹੜੇ ਇੱਥੇ ਅਹੇਰੀ ਨੇ, ਅਹੇਰੀ ਕਹਿੰਦੇ ਨੇ ਸ਼ਿਕਾਰੀ। ਕਬੀਰ ਜੀ ਕਹਿੰਦੇ ਨੇ ਪੈਰ ਪੈਰ 'ਤੇ ਸ਼ਿਕਾਰੀ ਨੇ। ਹੋ ਸਕਦਾ ਜੰਗਲ ਦੇ ਵਿੱਚ ਲੁਕਿਆਂ ਛੁਪਿਆਂ ਉਹਦਾ ਕੁਝ ਸਮਾਂ ਲੰਘ ਜੇ ਹਰਨ ਦਾ, ਅਤੇ ਲੰਘ ਲੰਘ ਵੀ ਜਾਂਦਾ ਕਾਫੀ ਸਮਾਂ। ਤੇਰਾ ਤਾਂ ਇੱਕ ਦਿਨ ਕੀ ਇੱਕ ਮਿੰਟ ਵੀ ਲੰਘਣਾ ਬੜਾ ਮੁਸ਼ਕਲ ਹੈ। ਬਾਹਰ ਦਾ ਤਾਂ ਤੂੰ ਬਚਾਅ ਕਰ ਲਵੇਂਗਾ, ਜਿਹੜੇ ਤੂੰ ਆਪਣੇ ਅੰਦਰ ਦੇ ਦੁਸ਼ਮਣ ਬਣਾਏ ਨੇ, ਆਪਣੇ ਅੰਦਰ ਦੇ ਹੇਰੀ ਬਣਾਏ ਨੇ, ਕਾਮ ਹੇਰੀ ਬਣ ਗਿਆ, ਕ੍ਰੋਧ ਹੇਰੀ ਬਣ ਗਿਆ, ਇੱਥੋਂ ਤੱਕ ਕਿ ਰੱਬ ਦੀ ਬੰਦਗੀ ਕਰਦਾ ਉਹ ਵੀ ਇਹਦੇ ਲਈ ਹੇਰੀ ਬਣ ਗਿਆ, ਉਹ ਵੀ ਇਹਦਾ ਸ਼ਿਕਾਰ ਬਣ ਗਿਆ। ਹਉਮੈ ਆ ਗਈ, ਮੈਂ ਕਰਦਾ ਪਿਆ, ਮੇਰੇ ਵਰਗੀ ਬੰਦਗੀ, ਮੇਰੇ ਵਰਗਾ ਪਾਠ ਪੂਜਾ, ਮੇਰੇ ਵਰਗਾ ਕੋਈ ਕਰੇ ਨਹੀਂ ਸਕਦਾ, ਦਾਨ ਪੁੰਨ ਮੈਂ ਕਰਦਾ ਪਿਆ। ਉਹ ਵੀ ਸ਼ਿਕਾਰੀ ਬਣਾ ਲਿਆ। ਹਾਲਾਂਕਿ ਉਹ ਤਾਂ ਬੰਦਗੀ ਹੈ ਰੱਬ ਦੀ, ਪਰ ਬੰਦਗੀ ਨੂੰ ਵੀ ਸ਼ਿਕਾਰੀ ਬਣਾ ਲੈਂਦਾ। ਸਤਿਗੁਰੂ ਕਹਿੰਦੇ ਨੇ ਕਿ ਇਹਨੇ ਬਹੁਤ ਕੁਝ ਕੀਤਾ, ਰੱਬ ਦੇ ਨਾਂ 'ਤੇ ਭਜਨ ਬੰਦਗੀ ਕੀਤੀ, ਦਾਨ ਪੁੰਨ ਕੀਤਾ, ਬੜੀ ਦੂਰ ਤੱਕ ਇਹਨੇ ਤੀਰਥਾਂ 'ਤੇ ਰਟਣ ਕਰ ਆਇਆ, ਪਰ ਬਦਕਿਸਮਤੀ ਇਹਦੀ ਗਿਣਤੀ ਦੇ ਵਿੱਚ ਪੈ ਗਿਆ, ਕਾਊਂਟਿੰਗ ਦੇ ਵਿੱਚ ਪੈ ਗਿਆ। ਉੱਥੇ ਮੈਂ ਇਤਨਾ ਜਾਪ ਕੀਤਾ, ਮੈਂ ਇਤਨਾ ਦਾਨ ਪੁੰਨ ਕੀਤਾ, ਮੈਂ ਆਹ ਕੁਝ ਕੀਤਾ। ਕਬੀਰ ਜੀ ਕਹਿੰਦੇ ਨੇ ਹੁਣ ਇਹ ਅੰਦਰ ਦੀ ਅਵਸਥਾ ਸੀ, ਪਰ ਬਾਹਰ ਲੈ ਕੇ ਆ ਰਹੇ ਆ, ਬਾਹਰ ਤਾਂ ਸ਼ਿਕਾਰੀ ਨੇ।
ਬਾਹਰ ਤਾਂ ਅਹੇਰੀ ਨੇ, ਬਾਹਰ ਦੇ ਦਿਖਾਉਂਦਾ ਦਿਖਾਉਂਦਾ ਅੰਦਰ ਦੇ ਸ਼ਿਕਾਰੀ ਇਹਦੇ ਇੱਦਾਂ ਦੇ ਪ੍ਰਬਲ ਹੋ ਗਏ, ਹੁਣ ਇਹਨੂੰ ਮੁਸ਼ਕਲ ਹੋ ਰਿਹਾ, ਇਹਨੂੰ ਰਤਾ ਭਰ ਵੀ ਚੈਨ ਨਹੀਂ ਹੈ। ਕ੍ਰੋਧ ਇਹਨੂੰ ਸਤਾਉਂਦਾ ਪਿਆ, ਹੰਕਾਰ ਇਹਨੂੰ ਸਤਾਉਂਦਾ, ਤ੍ਰਿਸ਼ਨਾ ਇਹਨੂੰ ਸਤਾਉਂਦੀ ਪਈ ਹੈ ਕਿ ਦੁਨੀਆ ਦੇ ਵਿੱਚ ਜਾ। ਤਾਂ ਹੀ ਜਿਹੜਾ ਗੁਰਬਾਣੀ ਦੇ ਅੰਦਰ ਜਿਹੜਾ ਮੂਰਖ ਬੰਦਾ ਹੈ ਨਾ, ਉਹਦਾ ਬਾਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਮੂਰਖ ਬੰਦੇ ਦਾ ਉਹਨੇ ਇਹ ਨਹੀਂ ਵੇਖਣਾ ਕਿ ਇਹ ਸਹੀ ਹੈ, ਧਰਮ ਦੇ ਮੁਤਾਬਕ ਚੱਲਦਾ, ਰੱਬ ਦਾ ਪਿਆਰਾ ਹੈ, ਰੱਬ ਦੇ ਦਰ 'ਤੇ ਜਾਂਦਾ, ਉਹਨੇ ਤਾਂ ਸਿਰਫ ਭੰਡੀ ਕਰਨੀ ਹੈ। ਮੂਰਖ ਬੰਦੇ ਨੇ ਜਿਹੜੀ ਗੱਲ ਆਈ ਜ਼ਬਾਨ 'ਤੇ ਬੋਲ ਦੇਣੀ ਹੈ, ਇਹਦੇ ਮੀਨਿੰਗ ਕੀ ਨੇ ਅਤੇ ਇਹ ਗੱਲ ਕਿੱਥੇ ਕੁ ਤੱਕ ਪਹੁੰਚੇਗੀ ਅਤੇ ਦਿਲ ਦੇ ਠੇਸ ਦੇਵੇਗੀ, ਧਰਮ ਨੂੰ ਠੇਸ, ਉਹਨੇ ਬੋਲ ਦੇਣੀ ਹੈ। ਤਾਂ ਹੀ ਗੁਰਬਾਣੀ ਮੂਰਖ ਸਿਉ ਬੋਲੇ ਝੱਖ ਮਾਰੀ। ਜਿਹੜੇ ਮੂਰਖ ਬੰਦੇ ਨੇ ਉਹ ਝੱਖ ਮਾਰਦੇ ਨੇ, ਇਹੀ ਝੱਖ ਉਹਦੀ ਅਹੇਰੀ ਬਣ ਜਾਂਦੀ ਹੈ, ਆਦਤ ਬਣ ਗਈ। ਇੱਦਾਂ ਦੀ ਆਦਤ ਬਣਦੀ ਬਣਦੀ ਫਿਰ ਸਾਰੀ ਜ਼ਿੰਦਗੀ ਕੀ ਬਣਿਆ ਰਿਹਾ। ਪਹਿਲਾਂ ਅੰਦਰ ਅਹੇਰੀ ਸੀ, ਹੁਣ ਬਾਹਰ ਆ ਗਿਆ ਉਹਦਾ। ਬਾਹਰ ਜਦੋਂ ਆਇਆ, ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ ਅਤੇ ਕਿਸੇ ਦੇ ਸੰਨ ਲਾਇਆ, ਕਿਸੇ ਦੀ ਕਿਰਤ ਉਜਾੜੀ, ਬਹੁਤ ਕੁਝ ਇਹਨੇ ਗੁਨਾਹ ਕੀਤੇ ਨੇ। ਇੱਜ਼ਤਾਂ ਤੱਕ ਇਹਨੇ ਇਨਸਾਨ ਪਹੁੰਚ ਗਿਆ। ਇਹ ਨਹੀਂ ਵੇਖਦਾ ਇਨਸਾਨ ਕਿੱਦਾਂ ਦਾ ਹੈ, ਇਹ ਬਸ ਇਹਦਾ ਕਾਮ ਇਤਨਾ ਪ੍ਰਬਲ ਹੈ, ਅਹੇਰੀ ਇਹਦੇ 'ਤੇ ਇਤਨਾ ਪ੍ਰਬਲ ਹੈ। ਭਗਤ ਕਬੀਰ ਜੀ ਕਹਿੰਦੇ ਨੇ ਕਿ ਤੂੰ ਦੁਬਲ ਹੈ, ਇੱਥੇ ਤੇਰੀ ਕੋਈ ਔਕਾਤ ਨਹੀਂ ਹੈ, ਐਡਾ ਬੜਾ ਤੂੰ ਸ਼ਿਕਾਰੀ ਵੀ ਨਹੀਂ ਹੈ ਕਿ ਤੂੰ ਹਰ ਇੱਕ ਨੂੰ ਦਬੋਚ ਲਵੇਂਗਾ, ਹਰ ਇੱਕ ਨੂੰ ਵੱਸ ਦੇ ਵਿੱਚ ਕਰ ਲਵੇਂਗਾ। ਬਾਹਰ ਦਾ ਤਾਂ ਬਚਾਅ ਕੀਤਾ ਜਾ ਸਕਦਾ ਕਿ ਸਾਹਮਣੇ ਜਿਹਦੇ ਨਾਲ ਨਹੀਂ ਬਣਦੀ ਸਾਡੀ, ਸਾਡਾ ਦੁਸ਼ਮਣ ਹੈ, ਅਸੀਂ ਥਾਂ ਬਦਲ ਲਵਾਂਗੇ, ਟਿਕਾਣਾ ਬਦਲ ਲਵਾਂਗੇ, ਜਾਂ ਘੁੱਟਣਿਆਂ 'ਤੇ ਆ ਜਾਂਗੇ, ਮਾਫੀਆਂ ਮੰਗ ਲਵਾਂਗੇ, ਇਹ ਹੋ ਸਕਦਾ। ਜਿਹੜੇ ਅੰਦਰ ਦੇ ਨੇ ਕਿਹਨੂੰ ਵਿਖਾਈਏ? ਇੱਥੇ ਤਾਂ ਚਾਰ ਬੰਦੇ ਇਕੱਠੇ ਹੋ ਜਾਣਗੇ, ਭਾਈ ਇਹ ਮਾਫੀ ਮੰਗਦਾ ਪਿਆ, ਮਾਫ ਕਰ ਦਿਓ, ਸਜ਼ਾ ਹੈ, ਜੇਲ੍ਹ ਹੈ, ਬਹੁਤ ਕੁਝ ਹੈ ਇਹਨੂੰ। ਪਰ ਜਿਹੜੇ ਅੰਦਰ ਦੇ ਨੇ ਉੱਥੇ ਕੋਈ ਅਪੀਲ ਦਲੀਲ ਨਹੀਂ ਉਹਨਾਂ ਦੀ, ਉਹ ਤਾਂ ਬਰਬਾਦ ਕਰਦੇ ਨੇ ਅਤੇ ਹੋਏ ਨੇ। ਰਾਜ ਤਖਤ 'ਤੇ ਬਹਿਣ ਵਾਲੇ ਬਰਬਾਦ ਹੋਏ ਨੇ, ਐਸ਼ੋ ਆਰਾਮ ਦੀ ਜ਼ਿੰਦਗੀ ਭੋਗਣ ਵਾਲੇ ਬਰਬਾਦ ਹੋਏ ਨੇ, ਜਿਨ੍ਹਾਂ ਦੇ ਕੋਲ ਕਿਸੇ ਪ੍ਰਕਾਰ ਦੀ ਕਮੀ ਨਹੀਂ ਸੀ ਪਰ ਉਹ ਵੀ ਬਰਬਾਦ ਹੋਏ ਨੇ ਇਸ ਸ਼ਿਕਾਰੀਪਣੇ ਦੇ ਅਹੇਰੀ ਦੇ ਵਸ ਹੋ ਕੇ। ਕਬੀਰ ਜੀ ਕਹਿੰਦੇ ਨੇ ਤੇਰੇ ਤੇ ਨਾ ਕਿਤੇ ਕੇਤਾ ਬੰਚੋ ਕਾਲ। ਬੰਚੋ ਦਾ ਅਰਥ ਹੁੰਦਾ ਬਚਣਾ, ਤਾਂ ਕਹਿੰਦੇ ਕੋਈ ਯਤਨ ਕਰ ਬਚਣ ਦਾ।
ਹੁਣ ਯਤਨ ਇਹ ਹੈ ਕਿ ਇਹਨੇ ਧਾਰਮਿਕ ਟਿਕਾਣੇ 'ਤੇ ਜਾਣਾ ਹੈ। ਧਾਰਮਿਕ ਟਿਕਾਣੇ 'ਤੇ ਇਹਨੂੰ ਦੱਸਿਆ ਜਾਵੇਗਾ ਭਾਈ ਕਿ ਕਬੀਰ ਜੀ ਕਹਿੰਦੇ ਨੇ, ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਇਹਨੂੰ ਕਹਿੰਦੇ ਨੇ ਕਿ ਬਹੁਤਾ ਤੂੰ ਇਤਨਾ ਇਸ ਅਹੇਰੀ ਦੇ ਵੱਸ ਨਾ ਪੈ, ਬਹੁਤਾ ਤੂੰ ਹੰਕਾਰ ਪੁਣੇ ਦੇ ਤ੍ਰਿਸ਼ਨਾ ਦੇ ਵਿੱਚ ਵੱਸ ਨਾ ਪੈ, ਅੱਜ ਨਹੀਂ ਤਾਂ ਕੱਲ੍ਹ ਤੈਂ ਦੁਨੀਆ ਤੋਂ ਜਾਣਾ ਹੈ ਅਤੇ ਫਿਰ ਤੇਰੇ ਪੱਲੇ ਪਛਤਾਵਾ ਹੈ। ਕਿੰਨਾ ਕੁ ਚਿਰ ਤੇਰੇ ਅੰਗ ਪੈਰ ਕੰਮ ਕਰਨਗੇ, ਕਿੰਨਾ ਕੁ ਚਿਰ ਹੈ ਤੂੰ ਜਦੋਂ ਮੰਜੀ 'ਤੇ ਬਹਿ ਗਿਆ ਜਾਂ ਜਦੋਂ ਇੱਦਾਂ ਦੀ ਅਵਸਥਾ ਬਣਦੀ ਹੈ, ਫਿਰ ਸਾਰੇ ਹੱਥ ਖੜ੍ਹੇ ਕਰ ਜਾਂਦੇ ਨੇ, ਕੋਈ ਨਾਲ ਨਹੀਂ ਤੁਰਦਾ। ਉੱਥੇ ਫਿਰ ਦੁਆਵਾਂ ਦੀ ਜ਼ਰੂਰਤ ਹੁੰਦੀ ਹੈ ਕਿ ਦੁਆਵਾਂ ਦੇਈਏ। ਹੁਣ ਦੁਆ ਕੌਣ ਕਰੇਗਾ ਸਾਡੇ ਲਈ, ਕੌਣ ਮੰਗੇਗਾ ਕਿ ਇਹ ਰਹਿਮਤ ਕਰੋ ਇਹਨਾਂ 'ਤੇ। ਅਸੀਂ ਉੱਦਾਂ ਦੇ ਅਸੀਂ ਬਣੇ ਰਹੇ ਅਹੇਰੀ, ਦਾਅ ਪੇਚ ਲਾਉਂਦੇ ਰਹੇ, ਦਾ ਕਿਹੜੀ 'ਤੇ ਦਾਅ ਪੇਚ ਲੱਗੇ ਸਾਡਾ ਉਹ ਲੱਭਦੇ ਰਹੇ ਅਤੇ ਲਾਉਂਦੇ ਰਹੇ, ਨਾ ਆਪਣੇ ਛੱਡੇ ਨਾ ਬੇਗਾਨੇ ਛੱਡੇ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਅਹੇਰੀ ਤੇਰੇ ਕੋਲ ਇਤਨੀ ਆ ਗਈ ਹੈ, ਤੇਰੀ ਪਹਿਚਾਣ ਜਾਂ ਤੇਰੀ ਆਪਣੇ ਆਪ ਦੀ ਤੂੰ ਖੋ ਬੈਠਾ ਹੈ ਆਪਣੇ ਆਪ ਨੂੰ, ਇਹ ਪਹਿਚਾਣ ਨਹੀਂ ਤੇਰੀ ਆਪਣਾ ਮੇਰਾ ਭਰਾ ਹੈ। ਨਾ ਧਰਮ ਨੂੰ ਵੇਖਦਾ, ਨਾ ਧਾਰਮਿਕ ਟਿਕਾਣੇ ਨੂੰ ਵੇਖਦਾ। ਐ ਖੁਦਾ ਹਬਸ਼ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਖੁਦਾ ਕੇ ਘਰ ਕੀ ਕਿਆ ਬਾਤ ਵੋ ਤੋਂ ਖੁਦਾ ਕੋ ਵੀ ਵੇਚ ਦੇਤੇ ਹੈਂ। ਅਹੇਰੀ ਦੀ ਹਵਸ਼, ਸ਼ਿਕਾਰੀ ਦੀ ਹਵਸ਼ ਇੱਦਾਂ ਦੀ ਹੁੰਦੀ ਹੈ, ਉਹ ਨਾ ਰੱਬ ਨੂੰ ਜਾਣਦਾ ਅਤੇ ਨਾ ਰੱਬ ਦੇ ਦਰ ਨੂੰ ਜਾਣਦਾ। ਜਾਣਦਾ ਭਾਵ ਅਣਗਹਿਲੀ ਕਰਦਾ, ਨਾ ਪਰਵਾਨੀ ਕਰਦਾ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਜੋ ਮਰਜ਼ੀ ਕਰ ਲੈ ਸੱਜਣਾ, ਭਲਕੇ ਤੇਰੇ ਸਾਹਮਣੇ ਹੈ। ਕਿੰਨਾ ਕੁ ਚਿਰ ਹਰਨ ਬਚੇਗਾ, ਅੱਜ ਨਹੀਂ ਤਾਂ ਕੱਲ੍ਹ ਉਹਨੇ ਸ਼ੇਰ ਨੇ ਦਬੋਚ ਲੈਣਾ, ਅੱਜ ਨਹੀਂ ਤਾਂ ਕੱਲ੍ਹ ਉਹਦੇ ਸਾਹਮਣੇ ਆ ਜਾਏਗਾ, ਉਹਨੇ ਦਬੋਚ ਲੈਣਾ, ਬੋਟੀ ਬੋਟੀ ਨੋਚੀ ਜਾਏਗੀ ਤੇਰੀ। ਤੇਰਾ ਵੀ ਇਹੀ ਹਾਲ ਹੈ। ਸ਼ਿਕਾਰੀ ਸਾਨੂੰ ਉੱਥੇ ਤਾਂ ਇੱਕ ਸ਼ਿਕਾਰੀ ਹੈ, ਇੱਧਰੋਂ ਆਇਆ ਇੱਧਰ ਹੋ ਜਾਏਗਾ, ਉੱਧਰੋਂ ਆਇਆ ਇੱਧਰ ਹੋ ਜਾਏਗਾ, ਪਾਸਾ ਬਦਲਿਆ ਜਾ ਸਕਦਾ, ਇੱਧਰੋਂ ਆਇਆ ਉੱਧਰ, ਪਰ ਤੈਨੂੰ ਤਾਂ ਚਾਰੇ ਪਾਸੋਂ ਸ਼ਿਕਾਰੀ ਲੱਗੇ ਨੇ, ਤੇਰਾ ਤਾਂ ਕੋਈ ਬਚਾਅ ਨਹੀਂ ਹੈ। ਅਤੇ ਫਿਰ ਵੀ ਇਤਨਾ ਆਪਣੇ 'ਤੇ ਮਾਣ ਕਰਦਾ, ਗੁਮਾਨ ਕਰਦਾ, ਮੇਰੇ ਵਰਗਾ ਕੋਈ ਹੈ ਨਹੀਂ। ਹੋ ਸਕਦਾ ਸ਼ੇਰ ਦੇ ਅੰਦਰ ਦਇਆ ਜੇ ਛੱਡ ਦੇ, ਜਿਹੜੇ ਸਾਨੂੰ ਲੱਗੇ ਨੇ ਉਹਨਾਂ ਦੇ ਅੰਦਰ ਕੋਈ ਦਇਆ ਨਹੀਂ ਹੈ। ਕ੍ਰੋਧ ਕਿਸੇ 'ਤੇ ਦਇਆ ਨਹੀਂ ਕਰਦਾ, ਕਾਮ ਕਿਸੇ 'ਤੇ ਦਇਆ ਨਹੀਂ ਕਰਦਾ। ਅੱਜ ਦੇ ਸਮੇਂ ਦੇ ਵਿੱਚ ਦਰਿੰਦਗੀ ਚੱਲਦੀ ਹੈ ਕਾਮ ਦੀ, ਕੋਈ ਦਇਆ ਨਹੀਂ ਕਰਦਾ ਕਿਸੇ 'ਤੇ। ਇਹ ਕਾਮ ਦੀ ਪਹਿਚਾਣ ਹੈ, ਦਇਆ ਨਹੀਂ ਕਰਦਾ।
ਇਹ ਕਹਿੰਦੇ ਨੇ ਜਿਹੜਾ ਭ੍ਰਿਸ਼ਟਣ ਕਿਹਾ ਗੁਰੂ ਤੇਗ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਸਹਿਸ ਕਿਰਤੀ ਬਾਣੀ ਦੇ ਵਿੱਚ, ਕਹਿੰਦੇ ਇਹ ਜਿਹੜਾ ਕਾਮ ਹੈ ਨਾ, ਕਾਮ ਕ੍ਰੋਧ ਜਿਹਦੇ ਵੱਸ ਪੈ ਜਾਂਦਾ, ਇਹ ਇਹ ਜਨਮ ਭ੍ਰਿਸ਼ਟਣ ਕਰ ਦਿੰਦਾ, ਮੰਨ ਲਓ ਨਰਕ ਦੇ ਵੱਸ ਪਾ ਦਿੰਦਾ। ਜਿਉਂਦਾ ਵੀ ਨਰਕ ਦੇ ਵਿੱਚ, ਮਰਿਆ ਤਾਂ ਨਰਕ ਦੇ ਵਿੱਚ ਪੈਣਾ ਹੀ ਹੈ। ਇਹ ਕਾਮ ਇੱਦਾਂ ਦਾ, ਇਹ ਕ੍ਰੋਧ ਇੱਦਾਂ ਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਜਿੰਨਾ ਹੋ ਸਕਦਾ ਸੱਜਣ ਆਪਣਾ ਬਚਾਅ ਕਰ ਲੈ। ਬਚਾਅ ਹੋਵੇਗਾ ਤੇਰਾ ਗੁਰੂ ਦੁਆਰੇ ਜਾ, ਇਹੀ ਬਚਾਅ। ਜਿਸ ਤਰ੍ਹਾਂ ਅੱਜ ਦਾ ਜਿਹੜਾ ਮੰਨ ਲਓ ਦਿਨ ਹੈ, ਜਿਵੇਂ ਆਪਾਂ ਕਹਿੰਦੇ ਦੁਸਹਿਰਾ ਚੱਲਦਾ, ਦੁਸਹਿਰਾ ਜਿਹੜਾ ਹੈ ਇਹ ਆਪ ਜੀ ਨੂੰ ਪਤਾ ਹੈ ਰਾਵਣ ਦੇ ਸੰਬੰਧ ਵਿੱਚ ਹੈ, ਰਾਵਣ ਦੇ ਸੰਬੰਧ ਵਿੱਚ ਹੈ। ਹੁਣ ਰਾਵਣ ਦੇ ਕੋਲ ਗਿਆਨ ਕਿਤਨਾ ਹੈ? ਰਾਵਣ ਦਾ ਗਿਆਨ ਜਿਹੜਾ ਹੈ ਨਾ ਗੁਰਬਾਣੀ ਦੇ ਅੰਦਰ, ਜਿੱਥੇ ਰਾਵਣ ਨੂੰ ਮੂਰਖ ਕਿਹਾ, ਮੂਰਖ ਰਾਵਣ ਕਿਆ ਲੈ ਗਿਆ, ਉੱਥੇ ਰਾਵਣ ਦੇ ਬਾਰੇ ਪੰਜ ਗੁਣ ਅਹਿਮ ਦੱਸੇ ਨੇ। ਅਤ ਸੁੰਦਰ, ਕੁਲੀਨ, ਚਤਰ, ਪੰਜ ਗੁਣ ਨੇ ਇਹਦੇ। ਉਹਦੇ ਵਰਗਾ ਸੋਹਣਾ ਅਤੇ ਉਹਦੇ ਵਰਗਾ ਗਿਆਨੀ, ਉਹਦੇ ਵਰਗਾ ਜਿਹੜਾ ਸੀ ਜਿਵੇਂ ਰਾਜ ਭਾਗ ਹੈ, ਉਹਦੇ ਵਰਗੀ ਉੱਚ ਉੱਚੀ ਕੁਲ, ਉਹਦੇ ਵਰਗੇ ਅਸਤਰ ਸ਼ਾਸਤਰ ਕਿਸੇ ਕੋਲ ਨਹੀਂ ਸੀ। ਪਰ ਉਹਦੀ ਕਮੀ ਇਹ ਰਹਿ ਗਈ ਕਿ ਉਹਨੇ ਜਿਵੇਂ ਸਰੂਪਨਖਾ ਦਾ ਨੱਕ ਵੱਢਿਆ ਸੀ ਲਛਮਣ ਨੇ, ਲਛਮਣ ਨੂੰ ਦੇ ਕੋਲ ਜਾਣ ਦੀ ਬਜਾਏ ਉਹਨੇ ਸੀਤਾ ਚੁੱਕ ਲਈ। ਕੋਈ ਆਮ ਇਨਸਾਨ ਕਰਦਾ ਜਿਹਦੇ ਕੋਲ ਗਿਆਨ ਨਹੀਂ ਹੈ ਤਾਂ ਉਹਨੂੰ ਤਾਂ ਆਖਿਆ ਜਾਵੇ ਸਮਝ ਨਹੀਂ। ਜਿਹੜੇ ਚਾਰ ਵੇਦ ਜਿਹਦੇ ਗਿਆਨ, ਮੰਨ ਲਓ ਚਾਰ ਵੇਦਾਂ ਦਾ ਗਿਆਤਾ ਸੀ ਉਹ, ਅਤੇ ਜਿਸ ਚੀਜ਼ ਨੂੰ ਯਾਦ ਕਰਨਾ ਉਹ ਵੀ ਸ਼ਾਸਤਰ ਖਾਸ ਕਰਕੇ, ਗ੍ਰੰਥ ਖਾਸ ਕਰਕੇ, ਇਹਨਾਂ 'ਤੇ ਬੜਾ ਧਿਆਨ ਦੇਣਾ ਪੈਂਦਾ, ਬਰੀਕੀ ਦੇ ਨਾਲ ਇਹਨਾਂ ਨੂੰ ਯਾਦ ਕਰਨਾ ਪੈਂਦਾ। ਤਾਂ ਕਿਤਨਾ ਉਹਦੇ ਕੋਲ ਧਿਆਨ ਹੋਵੇਗਾ, ਕਿਤਨੀ ਸ਼ਾਂਤੀ ਹੋਵੇਗੀ ਰਾਵਣ ਦੇ ਕੋਲ ਜਦੋਂ ਉਹਨੇ ਯਾਦ ਕੀਤੇ ਨੇ। ਬਲੋ ਬੜਾ ਸ਼ਾਂਤੀ ਵਾਲਾ ਇਨਸਾਨ ਸੀ ਰਾਵਣ ਵਰਗਾ ਦੁਨੀਆ 'ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋਵੇਗਾ। ਲੰਕਾ ਵਾਲੇ ਤਾਂ ਅੱਜ ਵੀ ਉਹਨੂੰ ਲੰਕੇਸ਼ਵਰ ਕਹਿੰਦੇ ਨੇ, ਅੱਜ ਵੀ ਪੂਜ ਪੂਜਾ ਕਰਦੇ ਨੇ, ਰੱਬ ਦੇ ਵਾਂਗ ਧਿਆਉਂਦੇ ਨੇ। ਇਹ ਤਾਂ ਅਸੀਂ ਮੰਨਿਆ, ਜਿਹੜਾ ਜਿੱਤ ਗਿਆ ਭਗਵਾਨ, ਜਿਹੜਾ ਹਾਰ ਗਿਆ ਸ਼ੈਤਾਨ। ਗੁਣਾਂ ਤੱਕ ਕੋਈ ਨਹੀਂ ਗਿਆ ਕਿ ਗੁਣ ਕਿਤਨੇ ਸੀ। ਅਤੇ ਜੇ ਇਹ ਉਹਦਾ ਭਰਾ ਨਾ ਦੱਸਦਾ ਕਿ ਇਹਦੀ ਧੁੰਨ ਦੇ ਵਿੱਚ ਸਿਰ ਤੀਰ ਮਾਰ, ਤਾਂ ਕਈ ਜਨਮ ਲੈਣੇ ਪੈਂਦੇ ਰਾਮ ਨੂੰ, ਨਹੀਂ ਮਾਰ ਸਕਦਾ ਸੀ ਰਾਵਣ ਨੂੰ। ਹੁਣ ਜਿਸ ਸਮੇਂ ਬਸ ਗਲਤੀ ਰਾਵਣ ਦੀ ਇਹ ਹੈ ਕਿ ਉਹਨੇ ਸੀਤਾ ਨੂੰ ਚੁੱਕਣ ਦੀ ਬਜਾਏ ਲਛਮਣ ਦੇ ਨਾਲ ਪੰਗਾ ਲੈਣਾ ਸੀ, ਜੋ ਮਰਜ਼ੀ ਕਰ ਦਿੰਦਾ ਉਹਦੇ ਨਾਲ ਜਾ ਕੇ ਵੱਢ ਟੁੱਕ ਕਰ ਦਿੰਦਾ ਬੇਸ਼ੱਕ ਉਹਦੀ, ਫਿਰ ਇਹ ਭਗਵਾਨ ਬਣਦਾ। ਪਰ ਉਸ ਸਮੇਂ ਜਿਹੜੀ ਮਤਲਬ ਵਿਧਾਤੇ ਦੀ ਵਿਧੀ ਕਹਿ ਲਈਏ, ਜੋ ਵੀ ਹੈ, ਮੱਤ 'ਤੇ ਪਰਦਾ ਪੈ ਗਿਆ।
ਇਤਨਾ ਗਿਆਨਵਾਨ। ਅਤੇ ਗੁਰਬਾਣੀ ਦੇ ਅੰਦਰ ਕੀ ਹੈ ਕਿ ਬਾਰਾਂ ਯੋਜਨ ਛਤਰ ਛਲੈ ਥਾ, ਜਿਹਦਾ ਬਾਰਾਂ ਯੋਜਨ ਛਤਰ ਹੀ ਚੱਲਦਾ ਸੀ, ਇਹਦੇ ਤਾਂ ਝੁੱਲਦੇ ਸੀ। ਇਹਦਾ ਪਰਿਵਾਰ ਇਤਨਾ ਸੀ, ਇੱਕ ਲੱਖ ਇੱਕ ਲੱਖ ਪੂਤ ਸਵਾ ਲੱਖ ਨਾਤੀ, ਸਵਾ ਲੱਖ ਦੇ ਕਰੀਬ ਪਰਿਵਾਰ ਹੀ ਸੀ ਇਹਦਾ, ਨਾਤੀ ਨਾ ਪੂਤੀ ਅਤੇ ਜਿਹੜਾ ਇਹਦਾ ਪਰਿਵਾਰ ਹੈ ਸਾਰਾ ਛਤਰ ਝੁਲਦਾ ਸੀ ਬਾਰਾਂ ਯੋਜਨ ਤੇ। ਤਾਂ ਹੁਣ ਅਖੀਰਲੇ ਸਮੇਂ ਜਦੋਂ ਰਾਵਣ ਦੇ ਤੀਰ ਮਾਰੇ, ਮਤਲਬ ਰਾਵਣ ਦਾ ਵਧ ਕੀਤਾ, ਰਾਮ ਨੇ ਆਪਣੇ ਲਛਮਣ ਭਰਾ ਨੂੰ ਕਿਹਾ, ਕਹਿੰਦੇ ਜਾ ਕੋਈ ਗਿਆਨ ਦੀ ਗੱਲ ਸਿੱਖ ਲੈ। ਲਛਮਣ ਬੜਾ ਹੈਰਾਨ ਹੋਇਆ, ਸਾਰੀ ਜ਼ਿੰਦਗੀ ਦਾਅ ਪੇਚ ਲਾਉਂਦੇ ਰਹੇ, ਇਹਨੂੰ ਮਾਰਨ ਦੇ ਲਈ ਚੌਦਾਂ ਸਾਲ ਦਾ ਬਨਵਾਸ ਕੱਟਿਆ ਅਤੇ ਹੁਣ ਇਹਨੂੰ ਇਹਨੂੰ ਮਾਰਿਆ ਹੈ, ਤੁਸੀਂ ਕਹਿੰਦੇ ਉਹਦੇ ਕੋਲੋਂ ਗਿਆਨ ਲੈ ਲਾ ਜਾ ਕੇ। ਜਿਹੜਾ ਸਾਡਾ ਦੁਸ਼ਮਣ ਹੈ ਉਹ ਤੋਂ ਕਿਵੇਂ ਗਿਆਨ ਲੈ ਸਕਦੇ ਹਾਂ? ਉਹ ਕਹਿੰਦੇ ਜਿਹੜਾ ਉਹ ਤੈਨੂੰ ਗਿਆਨ ਦੇਵੇਗਾ ਨਾ, ਤੈਨੂੰ ਕਿਸੇ ਗ੍ਰੰਥ ਦੇ ਵਿੱਚੋਂ ਨਹੀਂ ਮਿਲੇਗਾ, ਦੁਨੀਆ ਤੇ ਜਿੱਥੇ ਮਰਜ਼ੀ ਚਲਿਆ ਜਾਈਂ ਤੈਨੂੰ ਨਹੀਂ ਮਿਲੇਗਾ। ਰਾਵਣ ਰਾਵ ਰਾਮ ਦੇ ਹੁਕਮ ਦੇ ਅਨੁਸਾਰ ਗਿਆ ਲਛਮਣ। ਉਹ ਜਦੋਂ ਖੜ੍ਹਿਆ ਸਰਾਣੇ ਵਾਲੇ ਪਾਸੇ ਖੜ੍ਹ ਗਿਆ ਜਾ ਕੇ, ਲ ਉਹ ਤੜਫ ਰਿਹਾ ਸੀ। ਉਹਨੇ ਕਿਹਾ ਮੈਨੂੰ ਕਿਰਪਾ ਕਰੋ, ਮੇਰੇ ਭਰਾਤਾ ਨੇ ਕਿਹਾ ਵਚਨ ਦਿਓ ਕੋਈ। ਉਹ ਕਹਿੰਦੇ ਕਿੱਦਾਂ ਵਚਨ ਦੇਈਏ ਤੁਹਾਨੂੰ, ਕਿਹੜੇ ਵਚਨ? ਮਤਲਬ ਉੱਦਾਂ ਦਾ ਉਹਨੇ ਸਰਾਣੇ ਖੜਿਆ, ਜਦੋਂ ਤੱਕ ਪੈਂਦੇ ਨਹੀਂ ਆਇਆ ਉਦੋਂ ਤੱਕ ਰਾਵਣ ਨੇ ਕੁਝ ਦੱਸਿਆ ਨਹੀਂ ਆ। ਜਦੋਂ ਪੈਂਦੇ ਪੁੱਛਿਆ ਭਰਾ ਨੂੰ, ਕਹਿੰਦੇ ਉਹ ਤਾਂ ਇੱਦਾਂ ਗੁੱਸੇ ਦੇ ਵਿੱਚ ਬੋਲਦਾ। ਉਹ ਕਹਿੰਦੇ ਕਿੱਦਾਂ? ਉਹ ਕਹਿੰਦਾ ਸਰਾਣੇ ਖੜ੍ਹਿਆ ਸੀ। ਕਹਿੰਦਾ ਪੈਂਦੇ ਜਾ, ਕਿਉਂਕਿ ਜਿਹਦੇ ਕੋਲ ਲਈਦਾ ਨਾ ਕੁਝ ਉਹਦੀ ਰਿਸਪੈਕਟ ਕਰੀਦੀ ਹੈ। ਤਾਂ ਪੈਂਦੇ ਉਹਦੇ ਖੜ੍ਹਿਆ, ਮਤਲਬ ਪੈਰਾਂ ਵਾਲੇ ਪਾਸੇ ਖੜ੍ਹਿਆ, ਉਦੋਂ ਕਿਹਾ, ਕਹਿੰਦੇ ਪਹਿਲਾਂ ਤਾਂ ਇਹ ਕਿ ਆਪਣੇ ਦਿਲ ਦਾ ਭੇਤ ਕਿਸੇ ਨੂੰ ਦੇਣਾ ਨਹੀਂ ਚਾਹੀਦਾ, ਅਤੇ ਦੂਸਰਾ ਇਹ ਮੈਂ ਹਾਰਨ ਦਾ ਕਾਰਨ ਮੇਰਾ ਇਹ ਹੈ ਕਿ ਤੂੰ ਬੇਸ਼ੱਕ ਇਕੱਲਾ, ਤੂੰ ਆਪਣੇ ਭਰਾ ਦੇ ਨਾਲ ਹੈ, ਅਤੇ ਮੈਂ ਤਿੰਨ ਭਰਾ ਸੀ ਅਤੇ ਇੱਕ ਜਿਹੜੇ ਨੇ ਉਹ ਤੇਰੇ ਨਾਲ ਰਲ ਗਏ, ਤੁਹਾਡੇ ਨਾਲ ਰਲ ਗਏ, ਇਹਦੇ ਕਰਕੇ ਮੇਰਾ ਮਰਨਾ ਫਿਰ ਤੈਅ ਆ। ਕੋਈ ਨਹੀਂ ਮਾਰ ਸਕਦਾ ਸੀ ਦੁਨੀਆ 'ਤੇ। ਮੇਰੇ ਭਰਾ ਨੇ ਦੱਸਿਆ ਇਹਦੇ ਧੁੰਨ ਦੇ ਵਿੱਚ ਤੀਰ ਮਾਰੋ, ਤਾਂ ਮਰਿਆ। ਤਾਂ ਉਹਨੇ ਜਾ ਕੇ ਦੱਸਿਆ, ਕਹਿੰਦੇ ਫਿਰ ਇਹ ਗੱਲਾਂ ਨੂੰ ਪੱਲੇ ਬੰਨ੍ਹਣਾ ਚਾਹੀਦਾ, ਨਾ ਆਪਣੇ ਦਿਲ ਦੀ ਗੱਲ ਸਾਂਝੀ ਕਰਨੀ ਚਾਹੀਦੀ ਹੈ, ਭਾਵੇਂ ਸਕਾ ਭਰਾ ਕਿਉਂ ਨਾ ਹੋਵੇ। ਅਤੇ ਜਦੋਂ ਭਰਾ ਵਿਛੜ ਜਾਂਦੇ ਨੇ ਆਪਣੇ, ਭਾਵੇਂ ਇੱਕੋ ਹੀ ਭਰਾ ਹੋਵੇ, ਦੁਨੀਆ ਜਿੱਤ ਸਕਦੇ ਹਾਂ, ਤਾਂ ਜਦੋਂ ਇੱਕ ਹੀ ਦੂਰ ਹੋ ਜਾਂਦਾ ਨਾ, ਫਿਰ ਤਾਂ ਸਭ ਕੁਝ ਵਿਖਰ ਜਾਂਦਾ ਹੈ। ਅੱਜ ਦਾ ਕਲਯੁੱਗ ਦਾ ਸਮਾਂ, ਤਾਂ ਜਦੋਂ ਭਰਾ ਭਾਵੇਂ ਇੱਕ ਹੈ, ਭਾਵੇਂ ਦੋ ਨੇ, ਚਾਰ ਨੇ, ਨਹੀਂ ਬਣਦੀ ਕਿਸੇ ਦੀ। ਹਾਲ ਕਿਹਦਾ? ਰਾਵਣ ਜੀ ਕਹਿੰਦੇ ਨੇ ਫਿਰ ਇਦਾਂ ਹੀ ਹੁੰਦਾ।
ਵਰ ਚੰਗੀਆਂ ਧਨ ਦੌਲਤਾਂ ਲੈ ਕੇ ਵੀ, ਜਿਵੇਂ ਉਹਨਾਂ ਨੂੰ ਵਰ ਮਿਲੇ ਸੀ, ਰਾਵਣ ਨੂੰ ਮਿਲਿਆ ਸੀ, ਕੁੰਭਕਰਨ ਨੂੰ ਮਿਲਿਆ ਸੀ, ਇਹਦਾ ਦੂਜਾ ਭਰਾ ਸੀ, ਤਿੰਨ ਭਰਾ ਸੀ, ਇਹਨਾਂ ਨੂੰ ਵਰ ਮਿਲੇ ਹੋਏ ਸੀ, ਪਰ ਵਰ ਕੀ ਕਰਨਗੇ, ਸਮਾਂ ਕਿਹੜਾ, ਅੱਜ ਉਹਨਾਂ ਨੂੰ ਸ਼ੈਤਾਨ ਕਿਹਾ ਜਾਂਦਾ, ਪੁਤਲੇ ਫੂਕੇ ਜਾਂਦੇ ਨੇ। ਕਾਰਨ ਕੀ? ਕਿਉਂਕਿ ਉਹਨਾਂ ਦੀ ਤਿੰਨਿਆਂ ਦੀ ਸਹਿਮਤੀ ਨਹੀਂ ਸੀ। ਰਾਵਣ ਕਹਿੰਦਾ ਭਰਾਵਾਂ ਦੀ ਸਹਿਮਤੀ ਹੋਵੇ ਤਾਂ ਇਨਸਾਨ ਭਗਵਾਨ ਬਣ ਸਕਦਾ। ਆ ਬਣਿਆ ਰਾਮਚੰਦਰ ਰਹਿ ਹੋ, ਰਾਮਚੰਦਰ ਨੂੰ ਭਗਵਾਨ ਬਣਾ ਦਿੱਤਾ। ਹੁਣ ਮੰਨ ਲਓ ਜੇ ਆਪਾਂ ਰੱਬ ਦੇ ਅੱਗੇ ਤਰਲਾ ਕਰੀਏ, ਪਰਮਾਤਮਾ ਜੀ ਰੱਖਿਆ ਕਰਿਓ, ਮੈਂ ਵਿਦੇਸ਼ ਚੱਲਿਆ, ਪਰਮਾਤਮਾ ਜੀ ਰੱਖਿਆ ਕਰੋ। ਹੁਣ ਪਰਮਾਤਮਾ ਨੇ ਤਾਂ ਰੱਖਿਆ ਕਰਨੀ ਆ, ਹੁਣ ਜਿਹਦੀ ਘਰ ਵਾਲੀ ਏ ਪਰਮਾਤਮਾ ਦੀ ਕੋਈ ਚੁੱਕ ਕੇ ਲੈ ਜੇ ਤਾਂ ਫਿਰ ਉਹ ਕਿਸੇ ਦੀ ਕੀ ਰੱਖਿਆ ਕਰੇਗਾ? ਮੰਨ ਲਓ ਰੱਬ ਜਿਹੜਾ ਮੰਨਦਾ ਭਗਵਾਨ, ਉਹਨਾਂ ਨੂੰ ਮੁਬਾਰਕ ਹੈ। ਮੰਨ ਲਓ ਹਿੰਦੂ ਧਰਮ ਦੇ ਭਗਵਾਨ ਨੇ, ਆਪਾਂ ਰੱਦ ਅਦਬ ਸਤਿਕਾਰ ਕਰਦੇ ਹਾਂ ਉਹਨਾਂ ਦਾ, ਪਰ ਸਾਡੇ ਲਈ ਤਾਂ ਇਹ ਆ ਨਾ ਕਿ ਜੇ ਸਾਨੂੰ ਜ਼ਰੂਰਤ ਹੈ ਪਰਮਾਤਮਾ ਜੀ ਅੱਜ ਦੇ ਸਮੇਂ ਦੇ ਵਿੱਚ, ਕੋਈ ਪਤਾ ਨਹੀਂ ਕਲਯੁੱਗ ਦਾ ਕਿੱਥੇ ਵਿਆਪ ਜਾਂਦਾ, ਕਦੋਂ ਇਹ ਦਿਮਾਗ ਦੇ ਵਿੱਚ ਨਰਕ ਆ ਜਾਂਦਾ। ਇਹ ਨਹੀਂ ਵੇਖਦੇ ਬੱਚਾ ਹੈ, ਬੱਚੀ ਹੈ, ਇਨਸਾਨ ਜਾਂ ਜਵਾਨ ਹੈ। ਅੱਜ ਦਾ ਸਮਾਂ ਇੱਦਾਂ ਦਾ। ਪਿੱਛੇ ਦੀ ਆਪਾਂ ਸਾਂਝੀ ਕੀਤੀ ਹੁਸ਼ਿਆਰਪੁਰ ਦੇ, ਬੱਚਾ ਸੀ ਪੰਜ ਸਾਲ ਦਾ, ਕੀ ਕੁਕਰਮ ਕੀਤਾ ਉਹਦੇ ਨਾਲ, ਬੱਚੇ ਦੇ ਨਾਲ ਇੱਕ ਪ੍ਰਵਾਸੀ ਨੇ। ਉਹ ਜਿਹੜਾ ਸੁਣਨ ਦੇ ਲਈ ਵੀ ਕੰਨ ਫਟਦੇ ਨੇ, ਕਹਿਣ ਦੇ ਲਈ ਵੀ ਜ਼ਬਾਨ ਫਟਦੀ ਹੈ, ਐਦਾਂ ਦਾ ਮੰਨ ਲਓ ਉਹਦੇ ਦਰਿੰਦਗੀ ਕੀਤੀ ਉਸ ਨੇ। ਤਾਂ ਇਹਦੇ ਕਰਕੇ ਭਗਵਾਨ ਦੇ ਅੱਗੇ ਤਰਲਾ ਕੀਤਾ ਜਾਂਦਾ, ਸਾਡੀ ਰੱਖਿਆ ਕਰੋ। ਰੱਖਿਆ ਉਹ ਕਰੇਗਾ ਜਿਹੜਾ ਸਰਬ ਕਲਾ ਸੰਪੂਰਨ ਹੈ, ਅਤੇ ਸੰਪੂਰਨ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਸੰਪੂਰਨ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਾਂ ਇਹਦੇ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗੀਏ, ਜੋ ਕਹਿੰਦੇ ਨੇ ਸਤ ਕਰਕੇ ਮੰਨੀਏ। ਸਤਿਗੁਰੂ ਕਹਿੰਦੇ ਨੇ ਜਿੱਥੇ ਮਰਜ਼ੀ ਚਲਿਆ ਜਾਈਂ, ਜਦੋਂ ਤੂੰ ਬਾਣੀ ਤੇਰੇ ਨਾਲ ਹੋਵੇਗੀ ਨਾ, ਤੇਰਾ ਬਾਲ ਵਿੰਗਾ ਨਹੀਂ ਹੋ ਸਕਦਾ। ਹੁਣ ਆਪਣੇ ਕੋਲ ਸਮਾਂ ਨਹੀਂ ਕਿ ਆਪਾਂ ਹੋਰ ਐਗਜੈਂਪਲਾਂ ਸਾਂਝੀਆਂ ਕਰ ਸਕੀਏ। ਜਿਵੇਂ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ ਕੋਈ ਯਾਦ ਕਰਦਾ ਸੀ ਕਿਸੇ ਨੇ, ਭਾਈ ਕਟਾਰੂ ਜੀ ਹੋਏ ਨੇ, ਰਾਜ ਦਰਬਾਰੇ ਕੰਮ ਕਰਦੇ, ਵੱਟੇ ਬਦਲ ਦਿੱਤੇ ਉਹਨਾਂ ਦੇ। ਸਤਿਗੁਰਾਂ ਨੇ ਆਪਣੇ ਪੈਸੇ ਕਦੇ ਜਿਹੜੇ ਸਾਹਮਣੇ ਹੁੰਦੇ ਨੇ ਹੱਥ 'ਤੇ ਰੱਖੇ ਨਹੀਂ ਨੇ, ਆਨਾ ਧੇਲਾ ਹੁੰਦੇ ਸੀ, ਰਜਬਤਪਣ ਹੁੰਦੇ ਸੀ ਉਦੋਂ। ਸਤਿਗੁਰਾਂ ਨੇ ਆਪਣੇ ਹੱਥ 'ਤੇ ਚੁੱਕੇ, ਮੰਨ ਲਓ ਉਹਦੀ ਤੱਕੜੀ ਜਿਹੜਾ ਉਹਦਾ ਵੱਟੇ ਨੇ ਨਾ, ਉਹ ਹਿਸਾਬ ਦੇ ਵਿੱਚ ਕੀਤੇ ਆਪਣੇ ਹੱਥ 'ਤੇ ਰੱਖ ਕੇ। ਸਤਿਗੁਰੂ ਬੈਠੇ ਨੇ ਇੱਧਰ ਆਪਣੇ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ, ਇਹਨਾਂ ਇਲਾਕਿਆਂ ਦੇ ਵਿੱਚ ਵਿਚਰ ਰਹੇ ਸੀ ਸਤਿਗੁਰੂ। ਮੰਨ ਲਓ ਕਿੱਥੇ ਜਿਹੜਾ ਕਾਬਲ ਕੰਧਾਰ ਹੈ ਉੱਥੇ ਤੱਕ ਸਤਿਗੁਰਾਂ ਨੇ ਰਹਿਮਤ ਕੀਤੀ। ਮੰਨ ਲਓ ਐਦਾਂ ਜੇ ਕੋਈ ਅਸੀਂ ਯਾਦ ਕਰੀਏ ਨਾ ਦਿਲੋਂ, ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜ਼ਰੂਰ ਸਾਡੇ ਕਾਰਜ ਸਵਾਰਦੇ ਨੇ, ਭਾਵੇਂ ਜਿੱਥੇ ਮਰਜ਼ੀ ਹਾਂ ਅਸੀਂ, ਪਰ ਦਿਲੋਂ ਹੋਵੇ, ਦਿਲੋਂ ਮੁਹੱਬਤ ਜਿਨ ਸਹੀ ਸੱਚੇ ਆ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।